ਮੈਨੂੰ ਤੁਸੀਂ ਦੱਸੋ, ਕਿਉਂਕਿ ਵਾਹਵਾ ਗੇੜੇ ਤੁਹਾਡੇ ਬਾਹਰ ਵੀ ਲੱਗ ਗਏ ਨੇਗੇ, ਇੱਧਰ ਵੀ ਤਕਰੀਬਨ ਤੁਹਾਡਾ ਕੰਮ ਚੱਲਦਾ ਹਰ ਜਗ੍ਹਾ ਪੰਜਾਬ 'ਚ।
ਹਾਂਜੀ।
ਸਭ ਤੋਂ ਵਧੀਆ ਡਿਸ਼ ਤੁਸੀਂ ਅੱਜ ਤੱਕ ਕੀ ਖਾਧੀ ਆ ਖਾਣ ਪੀਣ 'ਚ?
ਡਿਸ਼ ਵਧੀਆ ਤੇ ਕੀ ਕਹਿ ਸਕਦੇ, ਮਤਲਬ ਮੈਂ ਵੈਜ ਵੀ ਖਾ ਲੈਂਦਾ, ਨੋਨ ਵੈਜ ਵੀ ਖਾ ਲੈਂਦਾ। ਹੁਣ ਇਹ ਜੋ ਵੀ ਇਹ ਜਿੱਦਾਂ ਦਾ ਦੇਸ਼ ਤੇ ਵੈਸਾ ਭੇਸ਼, ਉਹ ਕੰਮ ਹੋ ਜਾਂਦਾ ਵੀ ਜਦੋਂ ਬਾਹਰ ਜਾਈਦਾ ਜ਼ਿਆਦਾਤਰ ਨੋਨ ਵੈਜ ਚੀਜ਼ਾਂ ਉੱਥੇ ਮਿਲਦੀਆਂ।
ਹਾਂ। ਹੂੰ ਹੂੰ ਹੂੰ।
ਤੁਸੀਂ ਆਲਰੇਡੀ ਟਰੈਵਲ ਕੀਤਾ ਆ ਬਹੁਤ ਸਾਰੀਆਂ ਕੰਟਰੀਆਂ 'ਚ, ਤੇ
ਨਾ ਨਾ, ਦੋ ਚੀਜ਼।
ਸੋ ਤਾਂ ਕਰਕੇ ਵਧੀਆ ਕੀ ਕਹਿ ਸਕਦੇ ਹਾਂ, ਵਧੀਆ ਮਤਲਬ ਬਹੁਤ ਸਾਰੀਆਂ ਚੀਜ਼ਾਂ ਟੇਸਟ ਕਰੀਦੀਆਂ ਉੱਥੇ ਵੀ ਵੱਖ ਵੱਖ।
ਮੈਨੂੰ ਉਹ ਪੀਜ਼ਾ ਬੜਾ ਯਾਦ ਆਉਂਦਾ ਹੁੰਦਾ। ਤੁਹਾਨੂੰ ਯਾਦ ਹੈ ਇੱਕ ਵਾਰੀ ਆਪਾਂ ਵਾਕ ਤੇ ਕਰਦੇ ਹੋਏ ਵਾਪਸ ਆਉਂਦੇ ਫੜ ਕੇ ਲੈ ਕੇ ਆਏ ਸੀ?
ਹਾਂਜੀ, ਇੰਗਲੈਂਡ ਸਟਰੀਟ ਤੇ ਇੱਕ ਜੀ।
ਹਾਂ, ਬਿਲਕੁਲ।
ਸੋ
ਖਰਾਬ ਡਿਸ਼ ਤਾਂ ਯਾਦ ਹੋਣੀ ਆ, ਸਭ ਤੋਂ ਖਰਾਬ ਕੀ ਖਾਧਾ ਸੀ?
ਖਰਾਬ ਤੇ ਇਦਾਂ ਵਾ ਨਾ ਕਿ ਇੱਕ ਤਾਂ ਹੁਣੇ ਅਸੀਂ ਉੱਥੇ ਟਿਮ ਹੋਰਟਨ ਤੇ ਲਾਸਟ ਟਾਈਮ ਇੰਗਲੈਂਡ ਸ਼ੂਟ ਕਰਦੇ ਸੀਗੇ, ਮਤਲਬ ਲਾਗੇ ਟਿਮ ਹੋਰਟਨ ਤੇ ਸ਼ੂਟ ਕਰਦੇ ਸੀਗੇ ਤੇ ਉੱਥੋਂ ਕੌਫੀ ਲੈ ਲਈ ਤੇ ਮੈਨੂੰ ਇੱਕ ਹੀ ਕੌਫੀ ਉਹਦੀ ਵਧੀਆ ਲੱਗਦੀ ਉਹਨਾਂ ਦੀ।
ਹਾਂ। ਅੱਛਾ। ਅੱਛਾ ਜੀ।
ਤੇ ਉਹ ਮੈਂ ਉਹਨੂੰ ਬੋਲੀ, ਰਘਬੀਰ ਬੋਲੀ ਬਾਈ ਸੀਗਾ ਮੇਰੇ ਨਾਲ, ਮੈਂ ਕਿਹਾ ਯਾਰ ਮੈਨੂੰ ਉਹ ਜਿਹੜੀ ਇਹਨਾਂ ਦੀ ਹੌਟ ਵਨੀਲਾ ਜੀ ਹੈ ਨਾ, ਮੈਨੂੰ ਉਹ ਲੈ ਦੀ ਮੇਰਾ ਭਰਾ, ਮੈਨੂੰ ਉਹਦਾ ਹੀ ਨਾਂ ਪਤਾ ਹੈ ਤੇ ਉਹ ਬਹੁਤ ਵਧੀਆ ਲੱਗਦੀ ਹੈ ਯਾਰ।
<laughs>
ਇਹਨੇ ਪਤੰਦਰ ਨੇ ਆਪਣੇ ਹਿਸਾਬ ਨਾਲ ਲੈ ਲਈਆਂ।
ਅੱਛਾ।
ਹੁਣ ਇਹਨੇ ਤੇ ਮੈਨੂੰ ਕਿਹਾ ਨਹੀਂ ਵੀ ਯਾਰ ਚੰਗੀ ਮੈਨੂੰ ਵੀ ਨਹੀਂ ਲੱਗ ਰਹੀ, ਪਰ ਇਹਦੇ ਰਿਐਕਸ਼ਨਾਂ ਤੋਂ ਮੈਨੂੰ ਲੱਗ ਰਿਹਾ ਵੀ ਸਵਾਦ ਇਹਨੂੰ ਨਹੀਂ ਲੱਗ ਰਹੀ।
<laughs>
ਉਹ ਮੈਂ ਇੱਕ ਘੁੱਟ ਹੀ ਉਹਦੀ ਭਰੀ, ਉਹ ਇੰਨੀ ਕੁ ਗੰਦੀ ਸੀਗੀ ਵੀ ਲਾਈਕ ਮੇਰਾ ਤੇ ਮਨ ਹੀ ਚੁੱਕਿਆ ਗਿਆ।
ਹੂੰ ਹੂੰ।
ਉਹ ਤੋਂ ਬਾਅਦ ਸਿਰਫ ਮੈਂ ਜਾ ਕੇ ਉਹਨਾਂ ਨੂੰ ਇੱਕ ਹੀ ਗੱਲ ਕਰਦਾ ਵੀ ਆਹ ਜੇ ਤੇ ਹੈਗੀ ਆ ਅਵੇਲੇਬਲ ਤੇ ਮੈਂ ਉਹੀ ਪੀਣੀ ਹੈ, ਨਹੀਂ ਤੇ ਮੈਂ ਦੂਜੀ ਨਹੀਂ ਪੀਣੀ।
ਅੱਛਾ। ਹਾਂ। ਅੱਛਾ।
ਵੀ ਕੁਛ ਚੀਜ਼ਾਂ ਹੁੰਦੀਆਂ ਜਿਨ੍ਹਾਂ ਦਾ ਟੇਸਟ ਤੁਹਾਨੂੰ ਬਿਲਕੁਲ ਹੀ ਨਹੀਂ ਚੰਗਾ ਲੱਗਦਾ, ਕੁਛ ਚੀਜ਼ਾਂ ਹੁੰਦੀਆਂ ਜਿਨ੍ਹਾਂ ਦਾ ਟੇਸਟ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ।
ਹੂੰ ਹੂੰ, ਬਿਲਕੁਲ। ਕਿਸੇ ਜਗ੍ਹਾ ਤੇ ਤੁਸੀਂ ਖਾਣ ਜਾਵੋ ਤਾਂ ਉੱਥੋਂ ਦਾ ਕਿਸੇ ਜਗ੍ਹਾ ਦਾ ਮੈਨਿਊ ਤੁਹਾਨੂੰ ਬਹੁਤ ਕੰਪਲਿਕੇਟਡ ਲੱਗਿਆ, ਜਿਵੇਂ ਬੜੇ ਸਾਰੇ ਲੋਕ ਨੇਗੇ ਜਿਨ੍ਹਾਂ ਨੇ ਜੇ ਕਈ ਥਾਂ ਤੇ, ਚਲੋ ਅੱਛਾ ਬ੍ਰਾਂਡ ਨੇਮ ਲਈ ਦਿੰਦੇ ਆ ਵੀ ਸਭੇ, ਕਈਆਂ ਨੂੰ ਬੜਾ ਆਰਡਰ ਕਰਨਾ ਔਖਾ ਲੱਗਦਾ ਹੁੰਦਾ ਸੀ ਪਹਿਲਾਂ ਪਹਿਲਾਂ।
ਹਾਂਜੀ,
ਕਦੇ ਤੁਹਾਨੂੰ ਇਦਾਂ ਲੱਗਿਆ ਵੀ?
ਮੈਨੂੰ ਅੱਜ ਵੀ ਲੱਗਦਾ ਜੀ
<laughs>
ਆਰਡਰ ਤੇ ਚਲੋ ਮੰਨ ਲਓ ਪਿਛਲੇ ਕਿੰਨੇ ਸਾਲਾਂ ਤੋਂ ਹੀ ਕਰਦੇ ਆ, ਪਰ ਮੈਨੂੰ ਅੱਜ ਵੀ ਜਦੋਂ ਪੁੱਛਦੇ ਆ ਸੌਸ ਕਿਹੜੀ ਕਿਹੜੀ ਪਾਉਣੀ ਹੈ ਜੀ, ਕਿੰਨੀ ਕੁ ਪਾਉਣੀ ਆ, ਉਹ ਆਈਡੀਆ ਜਿਹੇ ਨੇ ਕਹਿ ਦਿੱਤਾ ਭਾਜੀ ਇੱਦਾਂ ਜੀ ਪਾ ਦਿਓ ਜੀ, ਹਿਸਾਬ ਜਿਹਦੀਆਂ ਬਸ ਆਹ ਪਾ ਦਿਓ, ਆਹ ਪਾ ਦਿਓ, ਆਹ ਪਾ ਦਿਓ।
ਹਾਂ ਹਾਂ ਹਾਂ।
ਅਤੇ ਬ੍ਰੈਡ ਇੱਕ ਵੀ ਦੋ ਕੁ ਤਰੀਕੇ ਦੇ ਮੰਨ ਲਓ ਵੀ ਹਨੀ ਔਟ ਦਾ ਬੈਸਟ ਆਪਣੇ ਜ਼ਿਆਦਾਤਰ ਉਹ ਖਾਂਦੇ ਆ ਵੀ ਇਹ ਦੇ ਦਿਓ ਜੀ ਸਾਨੂੰ, ਹੈ ਨਾ, ਵੀ ਜ਼ਿਆਦਾ ਵਧੀਆ।
ਹੂੰ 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 ਹੂੰ
ਪਰ ਇਹ ਚੀਜ਼ਾਂ ਐਕਚੁਅਲ 'ਚ ਮੈਨੂੰ ਕਿਉਂ ਔਖੀਆਂ ਲੱਗਦੀਆਂ ਵੀ ਇਹਨਾਂ ਚੀਜ਼ਾਂ ਤੋਂ ਵਾਂਝੇ ਸੀਗੇ ਅਸੀਂ।
ਹੂੰ। ਹਾਂ। ਹੂੰ।
ਮੈਂ ਆਪਣੀ ਪਰਸਨਲੀ ਗੱਲ ਕਰਾਂ ਤੇ ਹੈ ਨਾ ਵੀ ਮੈਂ ਇਹਨਾਂ ਚੀਜ਼ਾਂ ਤੋਂ ਵਾਂਝਾ ਸੀਗਾ, ਮੈਨੂੰ ਤਾਂ ਕਰਕੇ ਅੱਜ ਵੀ ਇੰਨਾ ਕੌਨਫੀਡੈਂਸ ਹੀ ਨਹੀਂ ਆਉਂਦਾ ਕਦੀ ਇਹ ਚੀਜ਼ਾਂ ਆਰਡਰ ਕਰਨ 'ਚ, ਜਾਂ ਕਦੀ ਕਿਤੇ ਅਸੀਂ ਚਾਰ ਲੋਕ ਬੈਠੇ ਹੋਈਏ ਵੀ ਮੈਂ ਦਵਾ ਦਵ ਮੈਨਿਊ ਫੜਾਂ ਵੀ ਆਹ ਕਹਿ ਦਿਓ ਜੀ, ਆਹ ਕਹਿ ਦਿਓ, ਹੈ ਨਾ।
ਸੇਮ ਹੀ ਆ ਭਾਜੀ। ਹਾਂ। ਹੂੰ ਹੂੰ ਹੂੰ
ਸੋ ਤਾਂ ਆਲਵੇਜ਼ ਮੈਂ ਸਾਹਮਣੇ ਦੀ ਸਹਿਮਤੀ 'ਚ ਸਹਿਮਤੀ ਜਤਾ ਦਿੰਦਾ ਵੀ ਵੀਰੇ ਜੋ ਤੁਹਾਨੂੰ ਚੰਗਾ ਲੱਗਦਾ ਆ ਵੀ ਵਧੀਆ ਹੀ ਹੋਣਾ ਆ, ਉਹ ਕੋਈ ਗੱਲ ਨਹੀਂ ਯਾਰ, ਵੀ ਉਹ ਮੰਗਾ ਲਓ।
<laughs> ਹਾਂ, ਜਾਂ ਅਸੀਂ ਕਹਿੰਦੇ ਹੁੰਦੇ ਜਾ ਕੇ ਤੁਹਾਡਾ ਕੀ ਬੈਸਟ ਆ, ਉਹ ਲਿਆ ਦਿਓ।
ਹਾਂ, ਵੀ ਲਾਈਕ ਜਿਹੜੇ ਕਈ ਤੇ ਉਹ ਹੁੰਦੇ ਨਾ ਵੀ ਸ਼ੁਰੂ ਤੋਂ ਹੀ ਇਹਨਾਂ ਚੀਜ਼ਾਂ 'ਚ ਜੰਮਦੇ ਆ, ਪਲਦੇ ਆ, ਉਹਨਾਂ ਲਈ ਸੌਖਾ ਲੱਗਦਾ।
ਹੂੰ। ਬੈਠਦੇ ਹਾਂ, ਬਿਲਕੁਲ।
ਸੋ ਅਸੀਂ ਤੇ ਬਹੁਤ ਦੇਸੀ ਪਿੰਡਾਂ 'ਚ ਪੈਲੀਆਂ ਦੀਆਂ ਵੱਟਾਂ ਤੋਂ ਘਾਹ ਵੱਢਣ ਵਾਲੇ ਬੰਦੇ ਆ, ਤੇ ਜੇ ਗੁਰੂ ਸਾਹਿਬ ਨੇ ਨਵਾਜਤਾ ਸਾਨੂੰ ਕਲਾ ਦੇ ਕੇ ਤੇ ਫੁਕਰੀ ਨਹੀਂ ਆ ਰਹੀ ਜਾਂ ਓਨਾ ਕੌਨਫੀਡੈਂਸ ਨਹੀਂ ਆ ਰਿਹਾ ਵੀ ਜੇ ਕਿਤੇ ਜਾਈਦਾ ਵੀ ਆ ਤੇ ਬਹੁਤ ਇੱਦਾਂ ਹੀ ਆਮ ਜ਼ਿੰਦਗੀ 'ਚ ਮੈਂ ਕਈ ਵਾਰ ਮਿਲਦਾ ਤੇ ਮੈਨੂੰ ਬਹੁਤ ਸਾਰੇ ਲੋਕ ਕਹਿੰਦੇ ਆ ਤੇ ਭਾਜੀ ਤੁਸੀਂ ਬਹੁਤ ਡਾਊਨ ਟੂ ਅਰਥ ਹੈ ਯਾਰ।
ਹੂੰ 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 ਹੂੰ
ਮੈਂ ਕਿਹਾ ਬਾਈ ਸਾਨੂੰ ਪਰਮਾਤਮਾ ਨੇ ਬਣਾਇਆ ਹੀ ਇੱਦਾਂ ਦਾ ਵੀ ਲਾਈਕ ਨਹੀਂ ਆ ਰਹੀਆਂ ਉਹ ਚੀਜ਼ਾਂ, ਵੀ ਇੱਦਾਂ ਦੇ ਹੀ ਆ ਜਿੱਦਾਂ ਦੇ ਹੈਗੇ ਆ।
ਹੂੰ ਹੂੰ ਸਹੀ ਗੱਲ ਹੈ। ਹੂੰ।
ਵੀ ਜੇ ਗੁਰੂ ਸਾਹਿਬ ਨੇ ਕਿਰਪਾ ਕਰਤੀ ਤੇ ਉਹਨੂੰ ਆਪਾਂ ਆਪਣਾ ਹੰਕਾਰ ਜਾਂ ਮਤਲਬ ਜੋ ਚੀਜ਼ਾਂ 'ਚ ਨਹੀਂ ਆ ਰਹੀਆਂ ਉਹ ਚੀਜ਼ਾਂ, ਤਾਂ ਕਰਕੇ ਸਿੰਪਲ ਜਿਹਾ ਚੱਲ ਰਿਹਾ, ਜਿੱਦਾਂ ਦੇ ਹੈਗੇ ਉੱਦਾਂ ਦੇ ਹੀ ਸੀਗੇ, ਉਹ ਹੁਣ ਵੀ ਉੱਦਾਂ ਦੇ ਹੀ ਆ।
ਬਿਲਕੁਲ, ਬਿਲਕੁਲ। ਹੂੰ।